ਸੱਚੀ ਤੇਰੀ ਸਿਫਤ, ਸੱਚੀ ਸਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਅੱਲਾ ਪਾਕੰ ਪਾਕ ਹੈ ਅੱਲਾ।
ਅੱਲਾ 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 ਅੱਲਾ।
ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਮੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕੰ ਪਾਕ ਹੈ ਅੱਲਾ। ਅੱਲਾ ਪਾਕੰ ਪਾਕ ਹੈ ਅੱਲਾ। ਭੇਦ ਕਤੇਬ ਇਫਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕ ਦਮ ਕਰਾਰੀ ਜਾ ਕਰੋ।
ਹਾਜ਼ਰ ਹਜ਼ੂਰ ਖੁਦਾਏ। ਟੁਕ ਦਮ ਕਰਾਰੀ ਜਾ ਕਰੋ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਅੱਲਾਹ ਪਾਕੰ ਪਾਕ ਹੈ ਅੱਲਾਹ, ਅੱਲਾਹ ਪਾਕੰ ਪਾਕ ਹੈ ਅੱਲਾਹ। ਬੰਦੇ ਕੋ ਦਿਲ ਹਰ ਰੋ ਨਾ ਫਿਰ ਪਰੇਸ਼ਾਨੀ ਮਾਂ।
ਬੰਦੇ ਖੋਜ ਦਿਲ ਹਰ ਰੋਜ਼ ਨਾ ਨਾ ਫਿਰ ਪਰੇਸ਼ਾਨੀ ਮਾਹੇ, ਨਾ ਫਿਰ ਪਰੇਸ਼ਾਨੀ ਮਾਹੇ।
ਬੰਦੇ ਕੋ ਦਿਲ ਹਰ ਰੋ ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੇ, ਦਸਤਗੀਰੀ ਨਾਹੇ, ਦਸਤਗੀਰੀ ਨਾਹੇ। ਅੱਲਾਹ ਪਾਕੰ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਦਰੋਗ ਪੜ ਪੜ ਖੁਸ਼ੀ ਹੋਏ, ਬੇਖਬਰ ਬਾਦ ਕਾਹੇ।
ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ, ਸਿਆਮ ਮੂਰਤ ਨਾਹੇ, ਸਿਆਮ ਮੂਰਤ ਨਾਹੇ। ਅੱਲਾ ਪਾਕੰ ਪਾਕ ਹੈ ਅੱਲਾ, ਅੱਲਾ ਪਾਕੰ ਪਾਕ ਹੈ ਅੱਲਾ। ਅਸਮਾਨ ਮਿਆਨੇ ਲਹੰਗ ਦਰਿਆ, ਗੁਸਲ ਕਰਦਨ ਬੂਦ। ਕਰ ਫਕਰ ਦਾਇਮ ਲਾਏ ਚਸ਼ਮੇ, ਜਗੈ ਤਹਾਂ ਮੌਜੂਦ। ਅੱਲਾ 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 ਪਾਕ ਪਾਕ ਹੈ, ਸ਼ੱਕ ਕਰੋ ਜੇ ਦੂਸਰ ਹੋਏ। ਕਬੀਰ ਕਰਮ ਕਰੀਮ ਕਾ, ਉਹ ਕਰ ਜਾਣੈ ਸੋਏ, ਉਹ ਕਰ ਜਾਣੈ ਸੋਏ, ਉਹ ਕਰੈ ਜਾਣੈ ਸੋਏ।
ਜਿਹੜਾ ਨਗਰ ਕੀਰਤਨ ਚੱਲਿਆ ਜੀ, ਇਹਦੇ ਬਾਰੇ ਦੱਸੋ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਨਰੋਲ ਸੇਵਾ ਸੰਸਥਾ ਦੇ ਵੱਲੋਂ ਪੰਦਰਵੇਂ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ, ਜੋ ਸਤਾਈ ਫਰਵਰੀ ਨੂੰ ਗੁਰਦੁਆਰਾ ਗੁਪਤਸਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ ਹੁੰਦਾ ਹੋਇਆ, ਰਾਤ ਦਾ ਵਿਸ਼ਰਾਮ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾਅ ਲਈ ਸੀ ਕਰਤਾਰਪੁਰ ਸਾਹਿਬ ਪਾਕਿਸਤਾਨ ਲਈ ਰਵਾਨਗੀ ਲਈ ਬਿਲਕੁਲ ਤਿਆਰ ਬਰ ਤਿਆਰ ਹੈ। ਔਰ ਪੰਜ ਸੌ ਦੇ ਤੋਂ ਉੱਪਰ ਦਾ ਜਿਹੜਾ ਜੱਥਾ ਹੈ, ਪੰਜ ਸੌ ਪਲੱਸ ਦਾ ਜੱਥਾ ਜਿਹੜਾ ਹੈਗਾ, ਉਹ ਨਗਰ ਕੀਰਤਨ ਦੇ ਨਾਲ ਜਿਹੜਾ ਉਹ ਕਰਤਾਰਪੁਰ ਸਾਹਿਬ ਜਾ ਰਿਹਾ। ਤੁਸੀਂ ਦੇਖਿਓ ਨਾ, ਨਗਰ ਕੀਰਤਨ ਵਿੱਚ ਵੱਡੇ ਵੱਡੇ ਮਾਡਲ ਸ੍ਰੀ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ, ਦਰਬਾਰ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ, ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਪਤਾ ਚੱਲੇ। ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਲਗਭਗ ਅਠਾਰਾਂ ਇਹ ਵਰ੍ਹੇ ਬਿਤਾਏ, ਹੱਥੀਂ ਖੇਤੀ ਕੀਤੀ, ਹੱਥੀਂ ਕਿਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਦਿੱਤਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ੀ। ਇੰਨੀਆਂ ਮਹਾਨ ਬਖਸ਼ਿਸ਼ਾਂ ਵਾਲੀ ਪਵਿੱਤਰ ਧਰਤੀ, ਉਸ ਧਰਤੀ ਤੇ ਜਾ ਕੇ ਅੱਜ ਜਿਹੜਾ ਨਗਰ ਕੀਰਤਨ ਹੈ ਉਹ ਸੰਪੂਰਨ ਹੋਣਾ।
ਕੀ ਸੁਨੇਹਾ ਕੀ ਲੈ ਕੇ ਚੱਲੇ ਹੋ ਉਸ ਧਰਤੀ ਦੇ ਉੱਤੇ, ਕੀ ਇੱਕ ਅਰਦਾਸ ਕਰਨ ਚੱਲੇ?
ਅਸੀਂ ਉੱਥੇ ਇਹ ਅਰਦਾਸ ਕਰਨ ਚੱਲੇ ਹਾਂ, ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ। ਜਿਵੇਂ ਦੇਖੋ, ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਤੇ ਨਸ਼ਿਆਂ ਵਰਗੇ ਤੇ ਹੋਰ ਬੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ। ਅੱਜ ਸਾਨੂੰ ਲੋੜ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣ ਦੀ, ਤਾਂ ਹੀ ਆਪਾਂ ਇਹਨਾਂ ਬੁਰਾਈਆਂ ਨੂੰ, ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਹਾਂ। ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ, ਤੇਰਾਂ ਹਜ਼ਾਰ ਬੱਚਾ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਚੋਂ ਰਜਿਸਟ੍ਰੇਸ਼ਨ ਕਰਕੇ ਉਹਨੂੰ ਜਪਜੀ ਸਾਹਿਬ ਦੇ ਸੁੱਧ ਉਚਾਰਨ, ਅਰਥ ਅਤੇ ਕੰਠ ਮੁਕਾਬਲੇ ਔਰ ਬੜੇ ਵੱਡੇ ਵੱਡੇ ਇਨਾਮ, ਜਿਵੇਂ ਫਸਟ ਆਉਣ ਵਾਲਾ ਬੱਚਾ ਉਹਨੂੰ ਸਵਾ ਲੱਖ ਰੁਪਈਆ, ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ ਇੱਕ ਲੱਖ ਰੁਪਈਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ ਪਝੱਤਰ ਹਜ਼ਾਰ ਰੁਪਈਆ ਔਰ ਹਰੇਕ ਭਾਗ ਵਾਲੇ ਬੱਚੇ ਨੂੰ ਵਾਜਬ ਇਨਾਮ ਸੰਸਥਾ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ।
ਜਿਹੜੀ ਵੱਲੋਂ ਦਿੱਤਾ ਜਾਊਗਾ। ਉਹਨਾਂ ਦੀ ਵੀ ਅਸੀਂ ਜਿਹੜੀ ਆ ਉੱਥੇ ਅਰਦਾਸ।
ਕਿ ਜਿਹੜੀ ਇਹ ਸੇਵਾ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਸਿਰ ਤੇ ਹੱਥ ਰੱਖ ਕੇ।